ਸਤਿ ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਅੱਜ ਦੀ ਵੈਰਾਈਟੀ ਦੇ ਵਿੱਚ ਲੈ ਕੇ ਆਇਆ ਮੈਂ ਕਾਟਨ ਦੇ ਬੜੇ ਸੋਹਣੇ ਸੂਟ, ਪਾਰਟੀ ਵੇਅਰ ਸੂਟ ਵੀ ਦਿਖਾਊਂਗਾ। ਹਰ ਤਰ੍ਹਾਂ ਦੇ ਡਿਜ਼ਾਈਨਿੰਗ, ਹਰ ਤਰ੍ਹਾਂ ਦੀ ਵੈਰਾਈਟੀ ਆਈ ਹੋਈ ਹੈ, ਬਹੁਤ ਕੁਝ ਆਇਆ ਹੋਇਆ, ਤੁਹਾਨੂੰ ਮੈਂ ਦਿਖਾਊਂਗਾ। ਪ੍ਰੋਪਰ ਵੀਡੀਓ ਐਂਡ ਤੱਕ ਦੇਖਿਓ। ਪਹਿਲਾਂ ਤੁਸੀਂ ਚਿਕਨ ਦੇ ਬਾਟਮ ਨਾਲ ਸੂਟ ਆਏ ਆ, ਉਹ ਦੇਖੋ, ਬੜੇ ਪਿਆਰੇ ਸੂਟ ਲੈ ਕੇ ਆਇਆ। ਪਹਿਲਾਂ ਤਾਂ ਸਾਡਾ YouTube channel subscribe ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਆਹ ਦੇਖੋ, ਆਹ ਆ ਰਹੀ ਹੈ ਇਹਦੀ ਪ੍ਰਿੰਟ ਸ਼ਰਟ, ਮੈਚਿੰਗ ਬਾਟਮ ਆ ਰਹੀ ਹੈ। ਬਾਟਮ ਆ ਰਹੀ ਹੈ ਚਿਕਨ ਦੀ, ਚਾਹੇ ਤੁਸੀਂ ਫਰਸ਼ੀ ਬਾਟਮ ਬਣਾਓ, ਚਾਹੇ ਤੁਸੀਂ ਪਲਾਜ਼ੋ ਬਣਾਓ, ਜੋ ਮਰਜ਼ੀ ਬਣਾਓ। ਆ ਚੈੱਕ ਕਰੋ ਦੁਪੱਟਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ। ਚਾਰ ਚਾਰ ਪੰਜ ਪੰਜ ਰੰਗ ਮਿਲਣਗੇ ਇਹਨਾਂ ਦੇ ਵਿੱਚ, ਸਾਰੇ ਰੰਗ ਕਲਰ ਮੈਂ ਓਪਨ ਕਰਕੇ ਦਿਖਾਊਂਗਾ। ਸੈਕਿੰਡ ਸ਼ੇਡ ਆ ਰਿਹਾ ਇਸ ਦਾ ਆਹ ਵਾਲਾ, ਆਹ ਵੀ ਸ਼ੇਡ ਬੜਾ ਸੋਹਣਾ, ਪਿਓਰ ਕਾਟਨ ਦੇ ਸੂਟ ਨੇ, ਬੜੇ ਸੋਹਣੇ ਸੂਟ ਨੇ। ਆ ਲਓ, ਇਹਦੇ ਵਿੱਚ ਇੱਕ ਦੋ ਪਾਰਟੀ ਵੇਅਰ ਆਈਟਮਾਂ ਵੀ ਆਈਆਂ ਨੇ, ਉਹ ਵੀ ਤੁਹਾਨੂੰ ਦਿਖਾਊਂਗਾ ਮੈਂ। ਆ ਲਓ, ਆ ਚੈੱਕ ਕਰੋ, ਇੱਕ ਆ ਰਿਹਾ ਇਸ ਦੇ ਵਿੱਚ ਮੋਰ ਪੰਖੀ ਦਾ ਕਲਰ, ਬੜਾ ਸੋਹਣਾ ਸ਼ੇਡ ਹੈ। ਆ ਆ ਰਿਹਾ ਦਾ ਦੁਪੱਟਾ। ਸੋ ਵੀਡੀਓ ਦੇ ਵਿੱਚ ਬਣੇ ਰਹੋ। ਪਹਿਲਾਂ ਸਾਡਾ YouTube channel subscribe ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ, ਹਰ ਇੱਕ ਵੀਡੀਓ ਨੂੰ ਤੁਹਾਨੂੰ ਨੋਟੀਫਿਕੇਸ਼ਨ ਤਾਂ ਕਿ ਮਿਲਦੀ ਰਹੇ। ਸੋ ਸਭ ਤੋਂ ਸੋਹਣੀ ਵੈਰਾਈਟੀ ਲੈ ਕੇ ਆਇਆ, ਬਹੁਤ ਸੋਹਣੀ ਵੈਰਾਈਟੀ ਲੈ ਕੇ ਆਇਆ। ਆ ਲਓ, ਆ ਆ ਰਿਹਾ ਇਹਦਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ। ਆ ਦੇਖੋ, ਆ ਇਹਦਾ ਦੁਪੱਟਾ ਆ ਰਿਹਾ, ਦੁਪੱਟਾ ਆ ਰਿਹਾ ਇਸ ਤਰ੍ਹਾਂ ਡਿਜੀਟਲ ਪ੍ਰਿੰਟ ਦਾ। ਸੋ ਇੱਕ ਸ਼ੇਡ ਤੁਹਾਨੂੰ ਮਿਲੂਗਾ ਇਹਦੇ 'ਚ ਕਾਪਰ ਸ਼ੇਡ, ਆ ਵੀ ਕਲਰ ਬੜਾ ਪਿਆਰਾ ਹੈ, ਬੜਾ ਸੋਹਣਾ ਸ਼ੇਡ ਹੈ। ਸੋ ਸਾਡਾ YouTube channel subscribe ਕਰ ਲਿਓ ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ। ਸੂਟ ਕਿਵੇਂ ਲੱਗੇ ਜ਼ਰੂਰ ਦੱਸਿਓ, ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਇੱਕ ਆ ਰਿਹਾ ਕਾਪਰ ਸ਼ੇਡ, ਚਾਰ ਚਾਰ ਰੰਗ ਨੇ, ਪੰਜ ਪੰਜ ਰੰਗ ਨੇ। ਰੇਟ ਇਹਦਾ ਜਿਹੜਾ ਪ੍ਰਾਈਸ ਰਹੇਗਾ ਉਹ ਰਹੇਗਾ 1550 ਰੁਪਏ। ਇਹਦੇ ਵਿੱਚ ਵਿਦਆਊਟ ਦੁਪੱਟਾ ਵੀ ਸੂਟ ਆਏ ਨੇ, ਉਹ ਵੀ ਤੁਹਾਨੂੰ ਦਿਖਾਊਂਗਾ ਮੈਂ। ਆ ਲਓ, ਇੱਕ ਆ ਰਿਹਾ ਇਸ 'ਚ ਬਲੈਕ ਸ਼ੇਡ, ਆ ਵੀ ਸ਼ੇਡ ਬਹੁਤ ਸੋਹਣਾ। ਚਾਰ ਚਾਰ ਪੰਜ ਪੰਜ ਰੰਗ ਨੇ, ਮੈਂ ਤੁਹਾਨੂੰ ਸਾਰੀ ਵੈਰਾਈਟੀ ਓਪਨ ਕਰਕੇ ਦਿਖਾਊਂਗਾ। ਵੀਡੀਓ ਪੂਰੀ ਐਂਡ ਤੱਕ ਦੇਖਿਓ, ਸਭ ਨੂੰ ਮੇਰੀ ਰਿਕੁਐਸਟ ਹੈ। ਸਭ ਤੋਂ ਸੋਹਣੇ ਸੂਟ ਲੈ ਕੇ ਆਇਆ। ਆ ਲਓ, ਆ ਰਿਹਾ ਇੱਕ ਇਸ ਦਾ ਬਲੈਕ ਸ਼ੇਡ, ਆ ਰਿਹਾ ਇਹਦਾ ਦੁਪੱਟਾ। ਇੱਕ ਆ ਰਿਹਾ ਆਹ ਵਾਲਾ ਡਿਜ਼ਾਈਨ, ਆਹ ਵੀ ਡਿਜ਼ਾਈਨ ਬਹੁਤ ਸੋਹਣਾ, ਆਹ ਵੀ ਡਿਜ਼ਾਈਨ ਬੜਾ ਸੋਹਣਾ। ਇਹ ਚਾਰਾਂ ਚੋਂ ਤੁਸੀਂ ਕੋਈ ਵੀ ਬਾਏ ਕਰ ਲਿਓ, ਪਹਿਲਾਂ ਕਲਰ ਦੇਖ ਲਓ। ਉਹਨੂੰ ਨੀਚੇ ਲੈ ਕੇ ਗਿਆ ਸੀ ਰਵੀ ਸੂਟ ਇਹਦੇ ਨਾਲ ਦਾ, ਉਹਨੂੰ ਕਿ ਦੇ ਕੇ। ਇੱਕ ਆਏਗਾ ਇਸ 'ਚ ਮਸਟਰਡ ਕਾਪਰ ਸ਼ੇਡ, ਇੱਕ ਆ ਗਿਆ ਮੋਰਪੰਖੀ ਕਲਰ, ਇੱਕ ਆ ਗਿਆ ਵਾਈਨ ਸ਼ੇਡ, ਆਹ ਵੀ ਸ਼ੇਡ ਬੜਾ ਸੋਹਣਾ। ਸੋ ਸਾਰੇ ਸ਼ੇਡ ਪਿਆਰੇ ਆ, ਕੋਈ ਵੀ ਕਲਰ ਬਾਏ ਕਰ ਲਓ। ਓਏ ਬੰਟੀ, ਆ ਸੈੱਟ ਦੇ ਕੇ ਜਾਈ, ਮੈਂ ਵਲੌਗ 'ਚ ਪਾਉਂਗਾ ਵੀਡੀਓ 'ਚ। ਹਾਂ, ਤੇ ਸਾਰੇ ਕੋ ਲੈ ਕੇ ਜਾ ਰਿਹਾ ਤੂੰ?
ਉਹ ਗਾਹਕ ਨੇ ਫੋਟੋ ਦਿਖਾਈ ਮੇਰੇ। ਕਹਿੰਦਾ ਸਾਰੇ ਕਲਰ ਦਿਖਾ ਦਿਓ ਇੱਕ ਵਾਰੀ। ਚਾਰ ਪੰਜ ਰੰਗ ਨੇ।
ਤੇ ਸਾਰੇ ਓਪਨ ਨਾ ਕਰੀ, ਸਾਰੇ ਉੱਪਰ ਦੇ ਕੇ ਜਾਈ। ਪਹਿਲਾਂ ਵੀ ਲੈ ਕੇ ਗਿਆ ਉਹ ਲਵੀ, ਉਹ ਲੈ ਗਿਆ ਸੱਚ, ਹਾਂ ਆਪਣਾ ਹੈਰੀ।
ਨਾ ਹੋਈ ਲੈ।
ਆ ਲਓ ਜੀ, ਕਾਰਡ ਐਨ ਚੈੱਕ ਕਰੋ, ਆ ਵੀ ਡਿਜ਼ਾਈਨ ਬਹੁਤ ਸੋਹਣਾ ਹੈ।
ਉੱਪਰ ਦੇ ਜੀ ਸਾਰਾ party wear stock.
ਨਾ ਮੈਂ ਹੁਣ ਭੇਜਦਾ, ਦਿਖਾ ਕੇ।
Matching bottom ਨਹੀਂ ਤਾਂ ਆਪਾਂ ਪਾਰਟੀ ਵੇਅਰ ਤੋਂ ਅਲੱਗ ਬਣਾ ਲਈਏ, ਅਲੱਗ ਬਣਾ ਲਾਂਗੇ। ਚੱਲ ਤੂੰ ਰਹਿਣ ਦੇ, ਪਾਰਟੀ ਵੇਅਰ ਸੂਟ ਦੇ ਵਿੱਚ ਅਲੱਗ ਦਿਖਾਵਾਂਗੇ, ਰਹਿਣ ਦੇ, ਅਲੱਗ ਬਲੌਗ ਬਣਾ ਲਾਂਗੇ ਉਹਦਾ।
ਇਹ YouTube ਬਣਾ ਰਹੇ, ਕੀ ਬਣਾ ਰਹੇ?
ਆ ਯੂ ਹੈ, ਇਹ ਤਾਂ ਮੈਂ YouTube ਤੇ ਬਣਾ ਰਿਹਾ। ਆਹ ਦੁਪੱਟਾ ਆ ਰਿਹਾ ਜੀ, ਕਲਰ ਦੇਖੋ ਕਿੰਨੇ ਪਿਆਰੇ ਨੇ। ਅੱਜ ਦੀ ਵੈਰਾਈਟੀ ਦੇ ਵਿੱਚ ਕਾਟਨ ਦੇ ਸੂਟ ਤੇ ਇੱਕ ਆਹ ਵੈਰਾਈਟੀ ਆਈ ਆ, ਆ ਵੀ ਦਿਖਾਊਂਗਾ, ਸਾਰੇ ਪੀਸ ਦਿਖਾਊਂਗਾ। ਇੱਕ ਚਿਕਨ ਦੇ ਵਿਦਆਊਟ ਦੁਪੱਟਾ ਵੀ ਸੂਟ ਆਏ ਨੇ, ਉਹ ਵੀ ਦਿਖਾਊਂਗਾ। ਇੱਕ ਸ਼ੇਡ ਆ ਰਿਹਾ ਆਹ ਵਾਲਾ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਕਲਰ ਦੇਖੋ, ਕੋਈ ਵੀ ਕਲਰ ਬਾਏ ਕਰ ਲਿਓ। ਇੱਕ ਗ੍ਰੇ ਸ਼ੇਡ ਆ ਰਿਹਾ, ਆ ਵੀ ਕਲਰ ਸੋਹਣਾ। ਇੱਕ ਕਲਰ ਆ ਰਿਹਾ ਆਹ ਵਾਲਾ ਗ੍ਰੇ ਸ਼ੇਡ, ਆ ਵੀ ਕਲਰ ਬੜਾ ਪਿਆਰਾ। ਇੱਕ ਆ ਰਿਹਾ ਜੀ ਆਹ ਵਾਲਾ ਕਰੀਮ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਨੇ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 1550 ਰੁਪਏ। ਸਭ ਤੋਂ ਸੋਹਣੀ ਵੈਰਾਈਟੀ ਹੈ, ਸਭ ਤੋਂ ਸੋਹਣੇ ਸੂਟ ਲੈ ਕੇ ਆਇਆ, ਸਭ ਤੋਂ ਸੋਹਣੇ। ਆ ਲਓ, 1550 ਰੁਪਏ। ਆ ਰਿਹਾ ਇਹਦਾ ਦੁਪੱਟਾ। ਸੋ ਲਓ ਜੀ, ਇੱਕ ਆਏਗਾ ਇਸ 'ਚ ਡਿਜ਼ਾਈਨ। ਕੋਈ ਵੀ ਡਿਜ਼ਾਈਨ ਆਪਣਾ ਬਾਏ ਕਰ ਲਿਓ ਜਿਹੜਾ ਤੁਹਾਨੂੰ ਪਸੰਦ ਆ। ਸੋ ਸਾਰੇ ਡਿਜ਼ਾਈਨ ਸੋਹਣੇ ਆ। ਆ ਲਓ, ਇੱਕ ਡਿਜ਼ਾਈਨ ਆ ਜਾਏਗਾ, ਪ੍ਰਿੰਟਿੰਗ ਬਹੁਤ ਸੋਹਣੀ ਆ। ਆ ਆ ਰਹੀ ਹੈ ਇਹਦੀ ਬਾਟਮ ਔਰ ਆ ਆ ਰਿਹਾ ਇਹਦਾ ਦੁਪੱਟਾ। ਇਹਦੇ ਸ਼ੇਡ ਦੇਖੋ ਕਿੰਨੇ ਪਿਆਰੇ ਨੇ। ਇੱਕ ਸ਼ੇਡ ਆ ਰਿਹਾ ਇਸ 'ਚ ਮਸਟਰਡ ਕਲਰ। ਕਲਰ ਸਾਰੇ ਪਿਆਰੇ ਨੇ, ਕੋਈ ਵੀ ਰੰਗ ਡਿਜ਼ਾਈਨ ਤੁਸੀਂ ਬਾਏ ਕਰ ਲਿਓ। ਆ ਗਿਆ ਮਸਟਰਡ ਕਲਰ। ਮੈਂ ਦੁਪੱਟੇ ਓਪਨ ਕਰਕੇ ਦਿਖਾ ਰਿਹਾ, ਤੁਸੀਂ ਫੋਟੋ ਨਾ ਮੰਗਿਓ। ਮੇਰੀ ਇੱਕ ਰਿਕੁਐਸਟ ਆ, ਫੋਟੋਆਂ ਕਲਿੱਕ ਨਹੀਂ ਹੁੰਦੀਆਂ, ਇੱਕ ਵਾਰੀ ਸਟਾਕ ਖੁੱਲ ਜਾਂਦਾ ਫਿਰ ਬਾਅਦ ਚ ਔਖਾ ਹੋ ਜਾਂਦਾ ਫੋਟੋਆਂ ਖਿੱਚਣਾ। ਨੀਚੇ ਵੀ ਰਸ਼ ਹੁੰਦਾ। ਅਸੀਂ ਸੈਕਿੰਡ ਫਲੋਰ ਤੇ ਅਸੀਂ ਵੀਡੀਓ ਬਣਾ ਰਹੇ ਹਾਂ ਇਸ ਟਾਈਮ, ਤੇ ਇਸ ਕਰਕੇ ਸ਼ਾਪ ਦੇ ਨੀਚੇ ਕਸਟਮਰ ਫੁੱਲ ਬੈਠਾ ਇਸ ਟਾਈਮ। ਸੋ ਇਹ ਤਾਂ ਫਟਾਫਟ ਤੁਹਾਨੂੰ ਦਿਖਾ ਕੇ ਆਪਣਾ ਫਟਾਫਟ ਤੁਸੀਂ ਆਰਡਰ ਪਲੇਸ ਕਰੋ, ਨਹੀਂ ਤਾਂ ਸਾਰਾ ਸਟਾਕ ਆਊਟ ਹੋ ਜਾਣਾ ਅੱਜ। ਇਹ ਪੀਸ ਇੱਕ ਦਿਨ ਦੇ ਵਿੱਚ ਸਾਰੇ ਸੋਲਡ ਆਊਟ ਹੋ ਜਾਂਦੇ ਨੇ। ਅੱਜ ਆਇਆ ਤਾਂ ਅੱਜ ਹੀ ਖਤਮ, ਅਗਲੇ ਦਿਨ ਕੁਝ ਹੋਰ ਦੇਖਾਂਗੇ ਕੀ ਪਾਣਾ। ਆ ਲਓ, ਦੁਪੱਟਾ ਦੇਖੋ, ਸ਼ੇਡ ਡਿਜ਼ਾਈਨ ਸਾਰੇ ਪਿਆਰੇ ਆ, ਕੋਈ ਵੀ ਬਾਏ ਕਰ ਲਓ। ਸਭ ਤੋਂ ਸੋਹਣੀ ਵੈਰਾਈਟੀ ਹੈ ਇਹ। ਆ ਲਓ, ਲਓ ਜੀ, ਲਾਜਵਾਬ ਸੂਟ ਨੇ ਸਾਰੇ। ਆ ਲਓ, ਆ ਰਿਹਾ ਇਹਦਾ ਦੁਪੱਟਾ। ਲਓ ਜੀ, ਇੱਕ ਡਿਜ਼ਾਈਨ ਆਊਗਾ, ਆਹ ਵੀ ਡਿਜ਼ਾਈਨ ਬੜਾ ਸੋਹਣਾ, ਪ੍ਰਿੰਟ ਬੜਾ ਪਿਆਰਾ।
ਚਾਰਜਿੰਗ ਹੋਣੀ ਸੀ ਫੋਨ ਅੱਜ, ਚਾਰਜਿੰਗ ਹੋਣੀ ਸੀ ਯਾਰ। ਹੈ
ਲਾਇਆ ਨਹੀਂ ਹੋਣਾ ਬਾਬੂ।
ਨਹੀਂ ਲਾਇਆ ਮਿੰਟ ਕੋਲ। ਆ ਲਓ, ਇੱਕ ਪ੍ਰਿੰਟ ਆਏਗਾ ਜੀ, ਆ ਵੀ ਪ੍ਰਿੰਟ ਬਹੁਤ ਸੋਹਣਾ। ਇਹਦੀ ਬਾਟਮ ਆ ਰਹੀ ਹੈ ਕਰੀਮ ਕਲਰ ਦੀ, ਬਾਟਮ ਆ ਰਹੀ ਹੈ ਚਿਕਨ ਦੀ। ਮੈਂ ਤੁਹਾਨੂੰ ਪ੍ਰਿੰਟ ਸਾਰੇ ਓਪਨ ਕਰਕੇ ਦਿਖਾ ਰਿਹਾ। ਸ਼ੇਡ ਦੇਖ ਲਓ ਕਿੰਨੇ ਦੀ
14 ਡੀ, 14 ਡੀ।
ਹੈ। ਆ ਰਿਹਾ ਦੁਪੱਟਾ ਜੀ। ਲਓ ਜੀ, ਇੱਕ ਆਊਗਾ ਇਸ ਬਲੈਕ ਸ਼ੇਡ, ਆ ਵੀ ਸ਼ੇਡ ਬੜਾ ਸੋਹਣਾ ਹੈ। ਮੈਂ ਕਿਹਾ 500 ਦੇ ਦਿੰਦਾ, ਉਸ ਦਾ ਬੂਸਟ ਲਾ ਦਿੰਦਾ ਮੈਂ। ਕਲਰ ਆਊਗਾ ਜੀ ਆਹ ਵਾਲਾ, ਆ ਵੀ ਕਲਰ ਬਹੁਤ ਸੋਹਣਾ, ਬਲੈਕ ਸ਼ੇਡ ਆ ਗਿਆ ਜੀ। ਕਲਰ ਬੜਾ ਪਿਆਰਾ, ਤੁਸੀਂ ਕਲਰ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਪਿਆਰੇ ਨੇ। ਆ ਗਿਆ ਬਲੈਕ ਸ਼ੇਡ, ਇੱਕ ਆਏਗਾ ਇਸ 'ਚ ਸਕਿਨ ਗੋਲਡਨ ਜਿਹਾ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਸਾਰੇ ਰੰਗ ਸੋਹਣੇ ਨੇ, ਸਾਰੇ ਡਿਜ਼ਾਈਨ ਪਿਆਰੇ ਨੇ, ਜਿਹੜਾ ਮਰਜ਼ੀ ਤੁਸੀਂ ਬਾਏ ਕਰ ਲਓ। ਸਭ ਤੋਂ ਸੋਹਣੀ ਵੈਰਾਈਟੀ ਲੈ ਕੇ ਆਇਆ, ਬਹੁਤ ਸੋਹਣੇ ਸੂਟ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਸਾਡਾ YouTube channel subscribe ਕਰ ਲਿਓ, ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਚੈੱਕ ਕਰੋ ਆਹ ਸ਼ੇਡ, ਸਕਿਨ ਕਲਰ ਬੜਾ ਪਿਆਰਾ ਸ਼ੇਡ ਹੈ। ਸੋ ਹੁਣ ਤੁਸੀਂ ਕਲਰ ਤੇ ਨਿਗਾਹ ਮਾਰੋ, ਸਕਿਨ ਆ ਗਿਆ। ਇਸ 'ਚ ਇੱਕ ਦੋ ਡਿਜ਼ਾਈਨ ਹੋਰ ਵੀ ਨੇ, ਉਹ ਵੀ ਦਿਖਾਊਂਗਾ। ਇੱਕ ਆਏਗਾ ਇਸ 'ਚ ਬਲੈਕ, ਕਰੀਮ ਆ ਗਿਆ ਜੀ। ਇੱਕ ਆ ਗਿਆ ਜੀ ਆਹ ਵਾਲਾ ਬਲੈਕ ਸ਼ੇਡ। ਇੱਕ ਆਏਗਾ ਆਹ ਵਾਲਾ ਮੋਰ ਪੰਖੀ ਮੂੰਗੀ ਦਾ ਸ਼ੇਡ, ਬੜਾ ਸੋਹਣਾ ਸ਼ੇਡ ਹੈ। ਇੱਕ ਆਏਗਾ ਆਹ ਵਾਲਾ ਸ਼ੇਡ, ਇੱਕ ਆਏਗਾ ਵਾਈਨ ਸ਼ੇਡ। ਮੈਂ ਕਿਹਾ ਕਿ ਉਹਦਾ ਉਹਨੇ ਕੋਈ ਆਪਣਾ ਕੁਝ ਕਰ ਲਿਆ ਹੋਵੇ ਤਾਂ ਹੀ ਐਫਸੀ ਹੋਈ ਹੋਵੇ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਹਨਾ, ਕਿ ਮੈਂ ਆਪਣਾ ਰਹਿ ਗਿਆ ਹਨਾ। ਕੋਈ ਵੀ ਰੰਗ ਡਿਜ਼ਾਈਨ ਬਾਏ ਕਰ ਲਿਓ ਆਪਣਾ ਫਟਾਫਟ। ਇੱਕ ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰ ਲਓ। ਇਹਦੇ ਤਿੰਨ ਰੰਗ ਨੇ, ਤਿੰਨੇ ਰੰਗ ਸੋਹਣੇ ਨੇ, ਡਿਜ਼ਾਈਨ ਬਹੁਤ ਸੋਹਣਾ। ਆਹ ਆ ਰਹੀ ਹੈ ਇਹਦੀ ਸ਼ਰਟ, ਆਹ ਆ ਰਹੀ ਹੈ ਬਾਟਮ ਔਰ ਆਹ ਆ ਰਿਹਾ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ। ਇੱਕ ਸ਼ੇਡ ਮਿਲੂਗਾ ਤੁਹਾਨੂੰ ਆਹ ਵਾਲਾ। ਕੱਲ ਨੂੰ ਪਾਰਟੀ ਵੇਅਰ ਸੂਟ ਦੀ ਵੀਡੀਓ ਆਊਗੀ ਜੀ ਕੱਲ ਨੂੰ। ਜਿੰਨਾ ਵੀ ਇਹ ਹੈਵੀ ਸਟਾਕ ਮੇਰੇ ਕੋਲ ਆਇਆ ਹੋਇਆ, ਮੈਂ ਕੱਲ ਉਹਦਾ ਇੱਕ ਬਲੌਗ ਬਣਾ ਕੇ ਪਾਉਂਗਾ। ਸੋ ਕੱਲ ਸਾਰੇ ਜਾਣੇ ਤਿਆਰ ਰਹੋ ਪਾਰਟੀ ਵੇਅਰ ਸੂਟ ਦੇਖਣ ਲਈ। ਜਿਨ੍ਹਾਂ ਨੂੰ ਪਾਰਟੀ ਵੇਅਰ ਚਾਹੀਦੇ, ਆਪਾਂ ਪਾਰਟੀ ਵੇਅਰ ਕੱਲ ਦਿਖਾਵਾਂਗੇ। ਪੂਰੀ ਆਪਾਂ ਵੀਡੀਓ ਲੌਂਗ ਵੀਡੀਓ ਪਾਵਾਂਗੇ, ਪੂਰੀ ਸਾਰਾ ਸਟਾਕ ਦਿਖਾਵਾਂਗੇ, ਜਿਸ ਦੇ ਵਿੱਚ ਤੁਹਾਨੂੰ 5 ਤੋਂ ਲੈ ਕੇ 15,000 ਤੱਕ ਦੀ ਰੇਂਜ ਮਿਲੂਗੀ ਕੱਲ ਪਾਰਟੀ ਵੇਅਰ ਸੂਟ ਦੀ। ਸੋ ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਆਰਟੀਕਲ ਦਿਖਾਊਂਗਾ ਕੱਲ। ਸੋ ਕੱਲ ਸਭ ਦਾ ਬਲੌਗ ਬਣਾਊਂਗਾ। ਆ ਚੈੱਕ ਕਰੋ ਦੁਪੱਟਾ, ਅੱਜ ਮੈਂ ਕਾਟਨ ਦੇ ਸੂਟ ਦਿਖਾ ਰਿਹਾ ਤੁਹਾਨੂੰ। ਇੱਕ ਸ਼ੇਡ ਆ ਰਿਹਾ ਇਸ 'ਚ ਕਾਪਰ ਸ਼ੇਡ, ਆ ਵੀ ਸ਼ੇਡ ਬੜਾ ਪਿਆਰਾ। ਖੋਲ ਦਈਏ। ਉਹ ਨੀਚੇ ਵਾਲੇ ਦਾ ਮਸਟਰਡ ਕਲਰ ਰਹਿ ਗਿਆ ਇੱਕ, ਨੀਚੇ ਵਾਲੇ 'ਚ ਇੱਕ ਮਸਟਰਡ ਸ਼ੇਡ ਵੀ ਹੈਗਾ ਜੀ। ਆ ਵੀ ਸ਼ੇਡ ਸੋਹਣਾ ਹੈ। ਆ ਵੀ ਸ਼ੇਡ 4K 'ਚ ਤਾਂ ਨਹੀਂ ਬਣਾ ਰਿਹਾ। ਆ ਗਿਆ ਸ਼ੇਡ ਇੱਕ, ਆ ਗਿਆ ਜੀ ਆਹ ਵਾਲਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਨੂੰ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਸਬਸਕ੍ਰਾਈਬ ਨਾਲ ਇਦਾਂ ਹੁੰਦਾ ਕਿ ਤੁਹਾਨੂੰ ਵੀ ਵੀਡੀਓ ਸ਼ੋ ਹੋ ਜਾਇਆ ਕਰੇਗੀ, ਸਾਨੂੰ ਵੀ ਵਾਰ-ਵਾਰ ਨਹੀਂ ਕਹਿਣਾ ਪਏਗਾ। ਤੇ ਤੁਸੀਂ ਮੈਨੂੰ ਕਹੋਗੇ ਭਾਜੀ ਲਿੰਕ ਭੇਜ ਦਿਓ, ਤੁਹਾਨੂੰ ਨਾਲ ਦੀ ਨਾਲ ਇਦਾਂ ਨੋਟੀਫਿਕੇਸ਼ਨ ਤਾਂ ਮਿਲ ਜਾਇਆ ਕਰੂਗੀ। ਆਹ ਚੈੱਕ ਕਰੋ ਕਲਰ, ਇਹਦਾ ਕਲਰ ਦੇਖੋ ਕਿੰਨਾ ਸੋਹਣਾ। ਆਹ ਦੁਪੱਟਾ ਆ ਰਿਹਾ ਇਹਦਾ, ਦੁਪੱਟਾ ਵੀ ਬਹੁਤ ਸੋਹਣਾ, ਦੁਪੱਟੇ ਦੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਆਹ ਦੇਖੋ, ਆਹ ਦੁਪੱਟਾ ਆ ਰਿਹਾ, ਇੱਕ ਰੰਗ ਮਿਲੂਗਾ ਇਹਦੇ ਚ ਆਹ ਵਾਲਾ। ਹੈਲੋ।